ਮਣੀਪੁਰ ਵਿੱਚ ਹੋਈ ਹਿੰਸਾ ਨੂੰ ਲੈ ਕੇ ਐਸਸੀ ਭਾਈਚਾਰੇ, ਈਸਾਈ ਭਾਈਚਾਰੇ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਦਿੱਤੇ ਗਏ ਪੰਜਾਬ ਬੰਦ ਦੇ ਸੱਦੇ ਤਹਿਤ ਬੀਤੇ ਕੱਲ ਬੰਗਾ ਵਿਖੇ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ 108 ਸੰਤ ਕੁਲਵੰਤ ਰਾਮ ਜੀ ਭਰੋ ਮਜਾਰਾ ਸਮੇਤ ਵੱਖ-ਵੱਖ ਆਗੂਆਂ ਨੇ ਜਿੱਥੇ ਮਣੀਪੁਰ ਵਿੱਚ ਵਾਪਰੀ ਘਟਨਾ ਦੀ ਨਿੰਦਾ ਕੀਤੀ, ਉੱਥੇ ਇਸ ਮਸਲੇ ਨੂੰ ਲੈ ਕੇ ਚੁੱਪੀ ਧਾਰੀ ਬੈਠੀ ਕੇਂਦਰ ਤੇ ਮਣੀਪੁਰ ਦੀ ਬੀਜੇਪੀ ਸਰਕਾਰ ਨੂੰ ਵੀ ਜੰਮ ਕੇ ਤਾੜਨਾ ਲਾਈ। ਨਾਲ ਹੀ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ।
ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਮੰਦਭਾਗੀ ਘਟਨਾ ਜੋ ਮਣੀਪੁਰ ਵਿਖੇ ਪਿਛਲੇ ਮਹੀਨਿਆਂ ਦੇ ਵਿੱਚ ਹੋਈ ਹੈ, ਇਹ ਅੱਜ ਇੱਕ ਨਹੀਂ ਬਹੁਤ ਹੋ ਰਹੀਆਂ ਆ। ਇਹ ਗੁਰੂਆਂ ਪੀਰਾਂ ਦੀ ਧਰਤੀ, ਜਿਹੜੀ ਰਿਸ਼ੀ ਮੁਨੀਆਂ ਦੀ ਧਰਤੀ, ਭਾਰਤ, ਪੂਰੇ ਸਮੁੱਚੇ ਭਾਰਤ ਨੂੰ ਇਹ ਮੰਨਿਆ ਗਿਆ। ਇਸ ਭਾਰਤ ਦੇ ਵਿੱਚ ਇਹ ਜੋ ਮਣੀਪੁਰ ਦੇ ਸਾਡੀਆਂ ਲੜਕੀਆਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੀਆਂ ਬੇਟੀਆਂ ਨੂੰ ਨਿਰਵਾਸਨ ਕਰਕੇ ਉਹਨਾਂ ਦੇ ਨਾਲ ਸ਼ਰਾਰਤਾਂ ਕੀਤੀਆਂ ਗਈਆਂ। ਇਹਨਾਂ ਲੋਕਾਂ ਨੇ, ਮਨੂਵਾਦ ਲੋਕਾਂ ਨੇ, ਇਹਨਾਂ ਨੂੰ ਆਪਣੇ ਘਰਾਂ ਤੋਂ ਬਾਹਰ ਰੱਖੋ। ਜਿੰਨਾ ਚਿਰ ਤੁਸੀਂ ਇਹਨਾਂ ਨੂੰ ਅੰਦਰ ਆਉਣ ਤੋਂ ਰੋਕ ਦੋਗੇ, ਇਹਨਾਂ ਨੂੰ ਅਕਲ ਆ ਜਾਣੀ ਆ। ਇੱਕ ਨੂੰ ਵੀ, ਬਾਕੀਆਂ ਨੂੰ ਵੀ ਆਉਣ ਲੱਗ ਪੈਣੀ, ਸਾਰਿਆਂ ਨੂੰ ਕਹਿਣਾ ਵੀ ਉਹਨਾਂ ਨਾਲ ਇਦਾਂ ਹੋਈ ਸੀ, ਅਸੀਂ ਵੀ ਚੰਗੇ ਕੰਮ ਕਰੀਏ। ਇਸ ਕਰਕੇ ਸਾਨੂੰ ਨਾ ਡੰਡਾ ਤਿਆਰ ਰੱਖਣਾ ਪੈਣਾ ਜੇ ਤੁਸੀਂ ਸਮਾਜ ਦੇ ਵਿੱਚ ਬਰਾਬਰਤਾ ਲਾਉਣੀ, ਜੋ ਸਾਨੂੰ ਗੁਰੂ ਡਾਕਟਰ ਅੰਬੇਡਕਰ ਨੇ, ਗੁਰੂ ਸਤਿਗੁਰੂ ਨਾਨਕ ਦੇਵ ਜੀ ਨੇ, ਉਹਨਾਂ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂਆਂ ਨੇ ਉਹਨਾਂ ਔਰਤਾਂ ਨੂੰ ਬਹੁਤ ਵੱਡਾ ਰਤਬਾ ਦਿੱਤਾ। ਡਾਕਟਰ ਬਾਬਾ ਸਾਹਿਬ ਨੇ ਇੱਥੇ ਤੱਕ ਕਿ ਅੱਜ ਲੜਕੀਆਂ ਜਹਾਜ਼ ਚਲਾਉਂਦੀਆਂ, ਬੈਂਕਾਂ ਦੇ ਵਿੱਚ ਨੌਕਰੀਆਂ ਕਰਦੀਆਂ, ਵਿਦੇਸ਼ਾਂ ਦੇ ਵਿੱਚ ਪੜ੍ਹਨ ਜਾਂਦੀਆਂ। ਇੱਥੇ ਸਾਡਾ ਦੇਸ਼ ਇੱਦਾਂ ਕਿਉਂ ਆ? ਸਾਡੀਆਂ ਲੜਕੀਆਂ ਨੌਜਵਾਨ ਵਿਦੇਸ਼ਾਂ ਦੇ ਵਿੱਚ ਪੜ੍ਹਨ ਜਾਂਦੀਆਂ, ਕਦੇ ਇੱਦਾਂ ਦੀਆਂ ਘਟਨਾਵਾਂ ਹੋਈਆਂ ਉੱਥੇ? ਕਿਉਂਕਿ ਉਹਨਾਂ ਦੇ ਕਾਨੂੰਨ ਸਖਤ ਆ। ਦੇ ਬਾਵਜੂਦ ਵੀ ਅਸੀਂ ਇਹਨਾਂ ਸਰਕਾਰਾਂ ਤੋਂ ਕੀ ਲੈਣਾ? ਭਾਵੇਂ ਸਾਡੇ ਲੋਕ ਬੈਠੇ ਆ, ਇਹਨਾਂ ਦੀਆਂ ਕੁਰਸੀਆਂ ਤੇ ਬੈਠੇ ਆ, ਇਹਨਾਂ ਨੂੰ ਜਦੋਂ ਘਰਾਂ ਦੇ ਵਿੱਚ ਆਉਂਦੇ ਆ, ਤੁਸੀਂ ਇਹਨਾਂ ਡੰਡੇ ਤਿਆਰ ਰੱਖੋ। ਇਹਨਾਂ ਨੇ ਡੰਡੇ ਨਾਲ ਸੂਤ ਆਉਣਾ, ਇਹਨਾਂ ਨੇ ਪਿਆਰ ਦੀ ਭਾਸ਼ਾ ਨਹੀਂ ਇਹਨਾਂ ਨੂੰ ਸਮਝ ਆਉਣੀ। ਜੋ ਸਾਡੇ, ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਕੋਈ ਰਾਜਨੀਤਿਕ ਨਹੀਂ, ਮੈਂ ਪੋਲੀਟੀਕਲ ਨਹੀਂ, ਕਿ ਮੈਂ ਦੁੱਖ ਹੁੰਦਾ ਜਦੋਂ ਸਾਡੇ ਸਮਾਜ ਦੇ ਉੱਤੇ ਇਦਾਂ ਦੇ ਅਤਿਆਚਾਰ ਹੁੰਦੇ ਆ। ਅਸੀਂ ਤਾਂ ਮਤਲਬ ਪਰਮੇਸ਼ਰ ਦਾ ਨਾਮ ਲੈਣੇ ਵਾਲੇ ਆ, ਲੋਕਾਂ ਨੂੰ ਪ੍ਰਵਚਨ ਕਰਨ ਵਾਲੇ ਆ, ਪਰ ਦੁਖੀ ਹੋ ਕੇ ਅਸੀਂ ਇਹਨਾਂ ਲੋਕਾਂ ਤੋਂ, ਇਹਨਾਂ ਸਰਕਾਰਾਂ ਤੋਂ ਕੀ ਆਸ ਰੱਖ ਸਕਦੇ ਆ? ਜੇ ਇੱਕ ਰਾਸ਼ਟਰਪਤੀ ਦੇ ਨਾਲ ਆਹ ਜਿਹੜੀ ਬੀਬੀ ਮੁਰਮੂ ਆ, ਪਿਛਲੇ ਦਿਨੀ ਮੰਦਿਰ ਦੇ ਵਿੱਚ ਗਈ, ਉੱਥੇ ਮੰਦਿਰ ਦੇ ਵਿੱਚ ਬਾਣੀ ਦਾ ਬਹੁਤ ਸ਼ਰਮ ਵਾਲੀ ਗੱਲ ਆ। ਇਹਨਾਂ ਨੂੰ ਉਸ ਵੇਲੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਸੀ। ਉਸ ਤੋਂ ਪਹਿਲਾਂ ਜਿਹੜੇ ਰਾਸ਼ਟਰਪਤੀ ਹੋਏ ਆ, ਉਹ ਵੀ ਰਾਜਸਥਾਨ ਦੇ ਵਿੱਚ ਬ੍ਰਹਮਾ ਦੇ ਮੰਦਿਰ ਦੇ ਵਿੱਚ, ਉੱਥੇ ਵੀ ਉਹਨਾਂ ਨੇ ਕਿਹਾ ਮੈਂ ਪੂਜਾ ਕਰਾਉਣੀ ਆ। ਉਹਨਾਂ ਨੇ ਬਾਹਰ ਪੌੜੀਆਂ ਤੇ ਕਹਿੰਦੇ ਤੁਸੀਂ ਲੋਕ ਮੱਥਾ ਟੇਕ ਸਕਦੇ ਆ, ਝਾੜੂ ਲਾ ਸਕਦੇ ਆ, ਤੁਸੀਂ ਇੱਥੇ ਆ ਕੇ ਪੈਸਾ ਚੜਾ ਸਕਦੇ ਆ, ਕਹਿੰਦੇ ਤੁਸੀਂ ਇੱਥੇ ਪੂਜਾ ਨਹੀਂ ਕਰ ਸਕਦੇ। ਉਹਨਾਂ ਨੂੰ ਬਾਹਰ ਪੌੜੀਆਂ ਦੇ ਵਿੱਚ ਜਾਂ ਉਹਨਾਂ ਦਾ ਅਮਨ ਕੁੰਡ ਕਰਾਇਆ। ਤਾਂ ਲਾਹਨਤ ਹੈ ਇਹੋ ਜਿਹੇ ਸਾਡੀਆਂ ਸਰਕਾਰਾਂ ਦੇ, ਰਾਸ਼ਟਰਪਤੀਆਂ ਦੇ ਲਾਹਨਤ ਆ ਜਿਹੜੇ ਮਤਲਬ ਇਦਾਂ ਦੀਆਂ ਆ ਕੇ ਸਮਾਜ ਨੂੰ ਸ਼ਰਮਸ਼ਾਰ ਕਰਦੇ ਆ। ਅਸੀਂ ਕੀ ਲੈਣਾ ਇਹਨਾਂ ਤੋਂ? ਜੇ ਸਮਾਜ ਨੂੰ ਸਾਡਾ ਮਤਲਬ ਹੋਇਆ ਇਹਦਾ ਬੇਸ਼ਰਮ ਲੋਕ ਆ, ਜੇ ਸਮਾਜ ਨੂੰ ਥੱਲੇ ਲਾਉਣਾ ਤਾਂ ਅਸੀਂ ਇਹਨਾਂ ਤੋਂ ਕੀ ਆਸ ਰੱਖਾਂਗੇ? ਤੇ ਜਿਹੜਾ ਪਿਛਲੇ ਦਿਨ ਸਮੇਂ ਸਾਡੇ ਸਮਾਜ ਦੇ ਇੱਕ ਚੰਨੀ ਜੀ ਸੀਐਮ ਬਣੇ, ਜਾਖੜ ਨੇ ਕਿਹਾ ਕਿ ਜਿਹੜੀ ਪੈਰਾਂ ਦੀ ਜੁੱਤੀ ਆ ਉਹਨਾਂ ਨੂੰ ਚੱਕ ਕੇ ਤੁਸੀਂ ਸਿਰ ਦੇ ਉੱਤੇ ਬਿਠਾ ਲਿਆ। ਸਾਰਿਆਂ ਨੇ ਸੁਣਿਆ ਹੋਣਾ ਤੁਸੀਂ। ਅਸੀਂ ਲੋਕਾਂ ਨੇ ਕੀ ਕਰ ਲਿਆ ਉਹਨਾਂ ਨੂੰ? ਉਹਨਾਂ ਨੇ ਹੁਣ ਫੇਰ ਉਹ ਪ੍ਰਧਾਨ ਬਣਾ ਕੇ ਪੰਜਾਬ ਦਾ ਭੇਜ ਦਿੱਤਾ। ਅਸੀਂ ਕੀ ਵਿਰੋਧ ਉਹਦਾ ਕੀਤਾ? ਸਾਨੂੰ ਤਾਂ ਉਹ ਉੱਪਰ ਤੱਕ ਜਾਣੇ ਤੋਂ ਕਹਿੰਦੇ ਤੁਸੀਂ ਪੈਰ ਦੀ ਜੁੱਤੀ ਆ, ਤੁਹਾਨੂੰ ਪੈਰ ਤੱਕ ਹੀ ਸੀਮਿਤ ਰੱਖਣਾ ਪੈਣਾ। ਇਹ ਹੁਣ ਤੁਸੀਂ ਸੋਚਣਾ ਵੀ ਅਸੀਂ ਪੈਰ ਤੱਕ ਰਹਿਣਾ ਕਿ ਅਸੀਂ ਉੱਪਰ ਤੱਕ ਜਾਣਾ। ਸਾਨੂੰ ਗੁਰੂਆਂ ਪੀਰਾਂ ਨੇ, ਡਾਕਟਰ ਬਾਬਾ ਸਾਹਿਬ ਨੇ, ਸਾਨੂੰ ਸ਼ਹੀਦਾਂ ਨੇ ਸਾਡਾ ਜਿਹੜਾ ਕੱਦ ਉੱਚਾ ਕੀਤਾ, ਪਰ ਅਸੀਂ ਅੱਜ ਵੀ ਉਹਨਾਂ ਦੀ ਸੋਚ ਮੁਤਾਬਕ ਹੀ ਥੱਲੇ ਹੀ ਆ। ਅਸੀਂ ਜੇ ਅਸੀਂ ਥੱਲੇ ਕਿਉਂ ਆ? ਅਸੀਂ ਉਹਨਾਂ ਲੋਕਾਂ ਨੂੰ ਉਤਸ਼ਾਹ ਦਿੰਦੇ ਹਾਂ, ਵੋਟਾਂ ਪਾਉਂਦੇ ਆ, ਵੋਟਾਂ ਪਾ ਪਾ ਕੇ ਅਸੀਂ ਉਹਨਾਂ ਨੂੰ ਉਤਸ਼ਾਹ ਕਰਦੇ, ਉਹਨਾਂ ਨੂੰ ਰਾਜ ਭਾਗ ਦਿੰਦੇ, ਉਹਨਾਂ ਨੂੰ ਕੁਰਸੀਆਂ ਦਿੰਦੇ ਆ। ਬਹੁਤ ਏਦਾਂ ਦੀਆਂ ਘਟਨਾਵਾਂ ਆ ਜਿਹੜੀਆਂ ਮੁੰਡਿਆਂ ਨੂੰ ਕੁੱਟਦੇ ਆ, ਰੋਡਾਂ ਦੇ ਨਾਲ ਕੁੱਟਦੇ, ਤੁਸੀਂ ਦੇਖਦੇ ਆ, ਬਾਅਦ ਚ ਮਾਰ ਵੀ ਦਿੰਦੇ ਇੱਥੇ ਤੱਕ। ਕਹਿੰਦੇ ਬੋਲ ਜੈ ਸ਼੍ਰੀ ਰਾਮ, ਬੋਲ ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ ਨੇ ਕਿਤੇ ਏਦਾਂ ਕੁੱਟਣਾ, ਕੁੱਟ ਕੁੱਟ ਕੇ ਉਹਨੇ ਖੁਸ਼ ਹੋਣਾ? ਜੇ ਉਹ ਰੱਬ ਆ, ਜੈ ਸ਼੍ਰੀ ਰਾਮ ਰੱਬ ਆ, ਰੱਬ ਨੇ ਏਦਾਂ ਖੁਸ਼ ਥੋੜੀ ਹੋਣਾ ਵੀ ਕੁੱਟਣਾ।
ਅੱਜ ਦੁਨੀਆ ਭਰ ਦੇ ਵਿੱਚ ਲੋਕ ਅੱਜ ਆਦੀਵਾਸੀ ਇਨਸਾਫ ਦਿਵਾਉਣ ਦੀ ਲੜਾਈ ਲੜ ਰਹੇ ਨੇ। ਅੱਜ ਇਹ ਧਰਨਾ ਪ੍ਰਦਰਸ਼ਨ ਇਹ ਲੋਕ ਕੋਈ ਸ਼ੌਕ ਦੇ ਤੌਰ ਤੇ ਨਹੀਂ ਆਏ ਕਿ ਅਸੀਂ ਧਰਨਾ ਪ੍ਰਦਰਸ਼ਨ ਦੇਣਾ ਹੈ। ਇਹ ਉਹਨਾਂ ਆਦੀਵਾਸੀ ਭੈਣਾਂ ਹੱਕ ਚ ਆਏ ਨੇ, ਇਹ ਆਦੀਵਾਸੀ ਲੋਕਾਂ ਦੇ ਹੱਕ ਚ ਆਏ ਨੇ, ਜਿਨ੍ਹਾਂ ਨਾਲ ਸਮੇਂ ਦੀ ਸਰਕਾਰ ਜਿਹੜੀ ਉਹਨਾਂ ਨਾਲ ਬੇਇਨਸਾਫੀ ਕਰ ਰਹੀ ਹੈ। ਅੱਜ ਜਿਹੜੀ ਇਹ ਬੇਇਨਸਾਫੀ ਕੱਲੀ ਮਨੀਪੁਰ 'ਚ ਨਹੀਂ ਹੈ, ਇਹ ਪਹਿਲੀ ਘਟਨਾ ਨਹੀਂ ਹੈ। ਮੈਂ ਯਾਦ ਕਰਾਉਣਾ ਚਾਹੁੰਦਾ ਕਿ ਇਹਦੇ ਲੋਕ ਗੋਧਰਾ ਕਾਂਡ ਨਹੀਂ ਭੁੱਲੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।